ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਗੱਗੀ ਕੋਲੇ ਪਹੁੰਚੇ ਹੋਏ ਆ। ਗਾਵਾਂ ਦਿਖਾਵਾਂਗੇ 10 ਤੋਂ 12, ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ ਤੇ ਇੱਕ ਨਾਲ ਆ ਗਈ ਨਾ ਫਿਰ ਤਾਜ਼ੀ ਸੂਈ ਨਾਲ ਸੱਜਣੋ ਐਰ ਸ਼ਹਿਰ ਵੱਛੀ ਆ ਗਈ ਤੇ ਇੱਕ ਨਾਲ ਆ ਗਿਆ ਵੱਛਾ। ਇਹਦਾ ਜੋੜੀ ਦਾ ਰੇਟ ਹੀ ਬਾਈ ਤੋਂ ਆਪਾਂ ਕਰਾ ਦਾਂਗੇ, ਰੇਟ ਕਰਾਵਾਂਗੇ ਬਿਲਕੁਲ ਜਾਇਜ਼। ਤਾਜ਼ੀਆਂ ਸੂਈਆਂ ਨੇ, ਜਿਵੇਂ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਨਾ ਜਰਸੀ ਤੇ ਸਾਹੀਵਾਲ ਕ੍ਰਾਸ ਦੇ ਤੋਹਫੇ ਚਾਹੀਦੇ ਨੇ। ਇੱਕ ਨਾਲ ਆ ਗਈ ਵੱਛੀ, ਇੱਕ ਨਾਲ ਆ ਗਿਆ ਵੱਛਾ। ਤੇ ਸਟਾਰਟਿੰਗ ਕਰ ਲਾਂਗੇ ਗੱਬਣ ਵਾਲੇ ਬੰਨਿਓ। ਲਿਆ ਗਰੀ ਕੈਮਰਾ, ਪਹਿਲਾਂ ਜਰਸੀ ਦੀ ਮਾਰ ਦੇ, ਪਹਿਲਾਂ ਇਹਦਾ ਕੱਦ ਕਾਠ ਦਿਖਾ ਦੇ, ਲੰਬਾਈ ਦਿਖਾ ਦੇ। ਫੁੱਲ ਵੱਡੀ ਜਰਸੀ ਨਹੀਂ ਕਹਿੰਦੇ ਹੁੰਦੇ ਆਪਾਂ, ਇੱਕ ਤਾਂ ਕਹਿੰਦੇ ਨੇ ਵੀ ਵੱਡੀ ਆ, ਇੱਕ ਫੁੱਲ ਵੱਡੀ ਕਹਿੰਦੇ ਹੁੰਦੇ ਆ, ਉਹ ਸਿਸਟਮ ਆ। ਆਹ ਨਾਲ ਇਹਦੇ HF ਖੜੀ ਆ, ਇਹਦੇ ਨਾਲੋਂ ਟੱਪਦੀ ਆ ਚਾਰ ਉਂਗਲਾਂ, ਛੋਟੀ ਨਹੀਂ ਹੈਗੀ। ਤੇ ਆ ਵੀ ਚੰਗੀ ਕੁਆਲਿਟੀ ਦੇ ਵਿੱਚ ਗਈ ਆ। ਇੱਥੋਂ ਇਹਦੇ ਅਡਰ ਤੇ ਮਾਰਦੇ ਗਰੀ ਕੈਮਰਾ, ਅਡਰ ਰੱਖੂਗੀ ਫਿਕਸ ਜਾ। ਤੇ ਉਰੋਂ ਇਹਦੇ ਕੱਦ ਦਾ ਵੀ ਕਰਾ ਦੇ ਆਈਡੀਆ, ਕੱਦ ਕਾਠ ਵੀ ਚੰਗਾ ਰੱਖਦੀ ਆ। ਤੋਰ ਖੋਲ ਕੇ। ਕਿਹੜਾ ਸੂਆ ਗੱਗੀ?
ਹੋਰ ਵੀਰੇ ਕੀ ਆ? ਸਤਿ ਸ਼੍ਰੀ ਅਕਾਲ।
ਸੂਆ ਕਿਹੜਾ?
ਸੂਆ ਵੀਰੇ ਪਹਿਲਾ ਦਾ।
ਪਹਿਲਾ?
ਪਹਿਲਣ ਵੀਰੇ।
ਵੱਡੀ ਬਹੁਤ ਆ ਯਾਰ।
ਵੱਡੀ ਬਹੁਤ ਆ, ਫੁੱਲ ਚੰਗੀ ਸਾਂਭੀ ਹੈ ਵੀਰੇ।
ਕਿੱਧਰੋਂ ਲਿਆਉਣਾ ਪਾਲ ਕੇ?
ਬਸ ਆਪਣੇ ਏਰੀਏ ਚ ਤੁਰੇ ਫਿਰਦੇ ਆ ਬਾਈ ਯਾਰ, ਆਪਾਂ ਨੂੰ ਫੋਨ ਹੀ ਉਹੋ ਜਿਹਾ ਬੰਦਾ ਕਰਦਾ ਜਿਹੀ ਚੰਗੀ ਗਾਂ ਵਾਲਾ ਫੋਨ ਕਰਦਾ ਵੀਰੇ।
ਠੀਕ ਆ ਗੱਲ ਵੀ ਕੁਆਲਿਟੀ ਦਾ
ਹਾਂ, ਕੁਆਲਿਟੀ ਹੈ ਵੀਰੇ, ਆਪਾਂ ਨੂੰ ਵਾਲਾ ਫੋਨ ਕਰਦਾ ਵੀ ਆ ਜਾ ਗੱਗੀ ਗਾਂ ਖੜੀ ਹੈ ਵੀਰੇ, ਲੈ ਜਾ।
ਤੋਰ ਤੋਰ ਬਾਈ, ਆ ਜਾ ਖੋਲ ਕੇ ਮਾੜਾ ਜਿਹਾ ਇਹਨੂੰ।
ਇਹਦਾ ਸੂਆ ਪਹਿਲਾ ਗੁਰੀ, ਸ਼ਾਂਤ ਠੰਡੇ ਸੁਭਾਅ ਦੀ, ਬਹੁਤ ਠੰਡੀ ਵੱਛੀ ਲੈ।
ਸੂਆ ਪਹਿਲਾ, ਠੀਕ ਹੈ।
ਐਂ ਵੀਰੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵੱਛੀ ਨੂੰ, ਬਾਬੇ ਦੀ ਕਿਰਪਾ ਨਾਲ।
ਅੱਜ ਮੈਂ ਪਹਿਲਣਾ ਮਹਾਂ ਲਵੇ ਨਹੀਂ ਲੱਗਣ ਦਿੰਦੀ ਹੈ ਨਾ।
ਬਹੁਤ ਠੰਡੀ ਹੈ ਵੱਛੀ ਵੀਰੇ।
ਦਿਨ ਕਿੰਨੇ ਕੁ ਪੈਂਡਿੰਗ ਨੇ ਇਹਦੇ?
ਦਿਨ ਵੀਰੇ ਐ ਮੰਨ ਲਓ ਵੀ 5 ਤੋਂ 5-7 ਦਿਨ ਤਾਂ ਲੈ ਜੂ ਵੱਛੀ ਹਜੇ।
ਠੀਕ ਆ।
ਹਾਂ, ਹਾਈਟ ਵਜਨ ਕੁਆਲਿਟੀ ਵੱਛੀ ਦੀ ਬਹੁਤ ਆ।
ਤੇ ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ, ਕੱਦ ਵੀ ਫੁੱਲ ਵੱਡਾ, ਕੱਲਾ ਕੱਦ ਵੱਡਾ ਨਹੀਂ ਵੱਛੀ ਲੰਬੀ ਵੀ ਫੁੱਲ ਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ। ਤੇ ਅਡਰ ਰੱਖੂਗੀ ਬਿਲਕੁਲ ਫਿਕਸ, ਥਣ ਦਾ ਸਾਈਜ਼ ਰੱਖੂਗੀ ਇਹ ਮੱਝਾਂ ਨਾਲ ਦਾ ਹੀ।
ਗੁਰੀ ਗਾੜੀ ਤੇ ਦੇਖੀ ਕਿੱਦਾਂ ਦੀਆਂ ਨਾੜਾਂ ਨੇ ਵੀਰੇ ਵੱਛੀ ਦੇ, ਬਾਹਲੀਆਂ ਸੋਹਣੀਆਂ ਨਾੜਾਂ ਨੇ ਵੱਛੀ ਦੇ, ਨਜਾਇਜ਼ ਹੀ ਸੋਹਣੀਆਂ।
ਦਿਖਾ ਦੇ ਗੈਰੀ ਨੇੜੇ ਲਾ ਕੇ ਸਮਾਰ ਕੇ।
ਥਣ ਬਹੁਤ ਸੋਹਣਾ ਲੱਗਿਆ, ਥਣ ਦੇਖੀ ਮੁੱਠੀ ਵਾਲਾ ਥਣ, ਵਾਲਾ ਕਹਿਣ ਦਾ ਥਣ ਲੱਗਿਆ ਏਦਾਂ ਥਣ ਦੇਖੀ ਨਾੜਾਂ, ਬਾਹਲੀ ਠੰਡੀ ਸੀਲ ਵੱਛੀ। ਜਦੋਂ ਇਹ ਪਸਮਾ ਕਰੂ ਨਾ ਐ ਜਿਹਾ ਮੋਟਾ ਥਣ ਕਰ ਦੂ, ਕਾਹਨੂੰ ਗੱਲਾਂ ਕਰਦਾ ਫਿਰ, ਗੱਲਾਂ ਕਰਵਾ ਦੇਣਾ ਬੱਚੀ ਨੇ।
ਤੋਰ ਬਈ ਘੁਮਾ ਕੇ ਆਂਦੀ।
ਫੇਸ ਕੁਆਲਿਟੀ ਦੇਖੀ ਕਿੱਦਾਂ ਦੀ ਲੱਗੀ ਆ ਬਾਬੇ ਦੀ ਕਿਰਪਾ ਨਾਲ, ਬਾਹਲੀ ਨਜਾਇਜ਼ ਸੁਨੱਖੀ ਆ, ਜਿੰਨੀ ਕਹਦੇ ਉਨੀ ਸੁਨੱਖੀ ਆ।
ਇਹ ਇੱਥੇ ਰੋਕ ਲਾ ਮਾੜਾ ਜਿਹਾ, ਇਹ ਇੱਥੋਂ ਕਰਾ ਦੀ
ਇੱਕ ਤਾਂ ਗੁਰੀ ਵਾਲਾ ਕਹਿਣ ਦਾ ਜਰਸੀ, ਅਸਲ ਜਰਸੀ ਕਹਿ ਸਕਦੇ ਆਪਾਂ ਨੂੰ, ਪੰਜਾਬ ਵਾਲੀ ਵੱਡੀ ਫੁੱਲ ਸਾਈਜ਼।
ਫੁੱਲ ਵੱਡੇ ਕੱਦ ਚ ਆ। ਲੈ ਚੱਲ ਬਾਈ ਘੁਮਾ ਕੇ, ਦਿਨ ਕੱਢ ਦੂਗੀ ਇੱਕ ਹਫ਼ਤਾ।
ਹਾਂ, ਸੁੱਖ ਰੱਖੇ ਪ੍ਰਮਾਤਮਾ ਯਾਰ, 17-18 ਕਿਲੋ, ਮੈਂ 20 ਨਹੀਂ ਕਹਿੰਦਾ ਬਾਈ, 17-18 ਕਿਲੋ ਜਮਾ ਨਾਰਮਲ ਠੰਡਾ ਕਰਮਾ ਬੱਚੀ ਨੇ ਦੇ ਹੀ ਦੇਣਾ ਪਹਿਲਾਂ ਨੇ।
ਪਹਿਲਣਾ ਚੰਗੀਆਂ ਜਰਸੀਆਂ ਚ ਆਉਂਦੀ ਆ, ਫੁੱਲ ਚੰਗੀਆਂ ਚ।
ਹਾਂਜੀ ਹਾਂਜੀ, ਫੁੱਲ ਸਾਈਜ਼ ਕਹਿ ਸਕਦੇ ਆ, ਪੂਰੀ ਚੰਗੀ ਕਹਿ ਸਕਦੇ ਆ ਬਾਈ ਯਾਰ।
ਲੈ ਤਾਰੀਫ ਤਾਂ ਇਹਦੀ ਕਰਤੀ ਬਹੁਤ, ਹੁਣ ਪੈਸੇ ਦੱਸ ਇਹਦੇ ਕਿੰਨੇ ਲਵੇਂਗਾ?
ਮੁੱਲ ਵੀਰੇ ਗੁਰੀ ਇਹੋ ਜਿਹੀਆਂ ਵੱਛੀਆਂ ਦਾ 1.10 ਕਰਦੇ ਆ ਲੋਕ, 15 ਕਰਦੇ ਆ ਹਨਾ, ਆਪਾਂ ਪਰ ਉਹ ਕੰਮ ਨਹੀਂ ਕਰਨਾ, ਠੀਕ ਆ।
ਠੀਕ ਹੈ, ਹੈਰਾਨ ਹੀ ਕਰਨੀ ਆ ਦੁਨੀਆ
ਹਾਂ, ਆਪਾਂ ਮੁੱਲ ਜਿੰਨਾ ਮਰਜ਼ੀ ਕਰਾ ਲਾ, 70,000 ਦੀ ਵੱਛੀ ਗੁਰੀ ਦੇਣੀ ਆ, 70,000 ਦੀ ਵੱਛੀ ਦੇ ਦਾਂਗੇ ਵੀਰੇ।
ਸਿਰਫ। ਇਹ ਹੁਣ ਦਾ ਕਮੈਂਟ ਕਰਨ ਵਾਲੇ ਵੀ ਸ਼ਰਮ ਸੋਚ ਲਓ ਯਾਰ ਮਾੜੀ ਮੋਟੀ ਵੀ, ਜੇ ਤੁਸੀਂ ਹੁਣ ਕਮੈਂਟ ਕਰੋਗੇ ਨਾ ਵੀ ਆਹ ਵੀ ਮਹਿੰਗੀ ਆ, ਪਰ ਇਦੋਂ ਸਸਤੀ ਤਾਂ ਮੈਂ ਤੁਹਾਨੂੰ ਲਿਆ ਕੇ ਦੇ ਨਹੀਂ ਸਕਦਾ ਕਿਤੋਂ ਵੀ ਕੱਢ ਕੇ।
ਹਾਂ
ਵੀ ਆਰਡਰ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ।
ਗੁਰੀ ਆਇਆ ਆਪਾਂ ਬਈ ਮਾਲਕ ਦਾ ਕਿੱਲਾ ਵੀ ਦੱਸ ਦਾਂਗੇ। ਆਪਾਂ ਘੱਟ ਤੋਂ ਘੱਟ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਰੋਜ਼ 5-7 ਜਾਨਵਰ ਵੇਚਦੇ ਆ।
ਠੀਕ ਆ,
ਆਪਾਂ 1000 2000 ਦੇ ਪ੍ਰੋਫਿਟ ਨਾਲ ਹੀ ਡੰਗਰ ਦੇ ਦਿੰਦੇ ਆ।
ਠੀਕ ਆ ਗੱਲ ਉਹੀ।
ਜ਼ਿਆਦਾਤਰ ਆਪਣੇ ਤੋਂ ਵਪਾਰੀ ਵੀਰ ਵੇਚਣ ਦੇ ਲਈ ਲੈ ਕੇ ਜਾਂਦੇ ਆ ਮਾਲ, ਜਿਵੇਂ ਹੁਣ ਬੈਠੇ ਨੇ ਵਪਾਰੀ ਆਪਣੇ ਕੋਲ ਆਏ, ਉਹਨਾਂ ਨੇ ਮਾਲ ਲੈ ਕੇ ਜਾਂਦੇ ਨੇ।
ਠੀਕ ਆ, ਠੀਕ ਆ ਗੱਲ।
ਹਾਂ
ਤੇ ਇਹਨੂੰ ਜੇ ਵੇਚਣ ਵਾਲਾ ਵੀ ਲੈ ਕੇ ਜਾਊਗਾ, 5-7 ਦਿਨ ਸਾਂਭ ਕੇ ਚੰਗਾ ਨਫਾ ਪਾਊਗੀ ਇਹ, ਫੁੱਲ ਚੰਗਾ।
ਹਾਂਜੀ, ਵੇਚਣ ਵਾਲਾ ਗੁਰੀ ਮੈਂ ਨਾਰਮਲ ਕਹਿਣਾ, ਜੇ ਕੋਈ ਵੇਚਣ ਵਾਲਾ ਬੰਦਾ ਵੀ ਲਈ ਆਵੇ 80,000 ਤੋਂ ਘੱਟ ਗਾਂ ਜਮਾ ਨਹੀਂ ਵਿਕਦੀ।
ਠੀਕ ਆ ਗੱਲ।
ਹਾਂ, ਜਿੱਥੇ ਮਰਜ਼ੀ ਚਾਹੇ ਰਾਤ ਨੂੰ 70,000 ਦੀ ਵੀਰੇ।
ਆਪਾਂ ਦੇਵਾਂਗੇ 70 ਦੀ ਫਿਕਸ ਜੀ।
ਹਾਂ, ਚਾਹੇ 5 ਸਾਲ ਦਾ ਜਵਾਕ ਮੰਡੀ 'ਚ ਲੈ ਕੇ ਭੇਜ ਦਿਓ ਤਾਂ ਵੀ 80,000 ਰੁਪਏ ਪਾ ਕੇ ਜੇਬ 'ਚ ਮੁੜਿਆਊਗਾ, ਇਦਾਂ ਦੀ ਵੱਛੀ ਆ।
ਠੀਕ ਆ ਗੱਲ। ਤੇ ਹੁਣ ਮਾਰ ਗਿਆ ਜੀ 2 ਨੰਬਰ ਵਾਲੀ ਦੇ ਕੈਮਰਾ। ਇਹ ਆ ਗਈ HF cross ਚ ਨਾ, ਇਹ ਆ ਗਈ HF cross ਚ।
ਇਹ HF ਆ ਵੀਰੇ, HF cross, ਝੋਲੀ ਝੂਲੀ ਬਹੁਤ ਚੰਗੀ ਆ ਮੂਰੇ ਪੂਰੀ ਗਰਮੀ ਆਉਂਦੀ ਆ ਵੱਛੀ ਹਨਾ, ਬਹੁਤ ਚੰਗੀ ਵੱਛੀ ਆ।
ਝੋਲੀ ਝੂਲੀ ਚੰਗੀ ਰੱਖਦੀ ਹੈ ਨਾ। ਤੋਰ ਖੋਲ ਕੇ ਬਾਈ, ਫਰਿੱਜ ਆ ਗਰਮੀ ਵਾਲਾ।
ਹਾਂਜੀ ਹਾਂਜੀ ਵੀਰੇ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਬਾਈ ਗੁਰੀ ਐ ਮੰਨ ਲਾ ਇਹ 5-4 ਦਿਨ ਤਾਂ ਵੱਛੀ ਨੇ ਕੱਢ ਹੀ ਦੇਣੇ ਆ, ਕਿਉਂ ਇਹਦੀ ਅੱਜ ਦੀ ਤਿਆਰੀ ਹੋਰ ਆ, ਕੱਲ ਨੂੰ ਤਿਆਰੀ ਹੋਰ ਆ, ਦਿਨ ਬੋ ਦਿਨ ਤੈਨੂੰ ਪਤਾ ਗੱਭਣ ਦੀ ਤਿਆਰੀ ਵੱਧਦੀ ਤੁਰੀ ਜਾਂਦੀ ਆ ਹਨਾ।
ਠੀਕ ਆ, ਠੀਕ ਆ ਗੱਲ।
ਹਾਂ,
ਤੇ ਬਾਕੀ ਥਣ ਦਾ ਸਾਈਜ਼ ਮੱਝਾਂ ਨਾਲ ਦਾ ਹੀ ਆ ਨਾ,
ਥਣ ਮੈਂ ਕਹਿਣਾ ਵੀਰੇ 10 ਲੱਖ ਵਾਲੀ ਗਾਂ ਨੂੰ ਵੀ ਨਹੀਂ ਇਦਾਂ ਦਾ ਅਡਰ ਲੱਗਦਾ, ਇਦਾਂ ਲੇਵਾ ਲੱਗਦਾ ਜਿੱਦਾਂ ਗਾਂ ਨੂੰ ਲੱਗਿਆ ਹੋਇਆ। ਖੁੱਲੇ ਝੋਲੇ ਦੀ ਜਮਾਂ ਯਾਰ ਫਿੱਟ ਲੇਵਾ ਰੱਖਣਾ, ਜਦੋਂ ਫਸ ਗਈ ਨਾ ਗੁਰੀ ਫੇਰ ਦਿਖਾਉਂ ਤੈਨੂੰ ਵੀ ਕਿਵੇਂ ਬਣਦੀ ਹੈ ਬੱਚੀ।
ਅੱਲੇ ਬਣਦੀ ਗਈ ਆ ਗੱਲਬਾਤ।
ਹਾਂ,
ਗੱਗੀ ਕਹਿੰਦਾ ਜਦੋਂ ਨੇੜੇ ਲੱਗ ਗਈ ਨਾ ਫੇਰ ਇਹ ਦੱਸੂਗੀ ਵੀ ਗੱਲਬਾਤ ਬਣਦੀ ਆ ਕੀ ਆ।
ਨਾੜਾਂ ਦੇਖ ਵੀਰੇ ਕਿੱਦਾਂ ਦੀਆਂ ਲੱਗੀਆਂ ਬੱਚੀ ਨੂੰ।
ਇੱਥੋਂ ਦਿਖਾ ਗਰੀ ਥਣ ਦਾ ਸਾਈਜ਼।
ਹਾਂ ਗੁਰੀ ਨਾੜਾਂ ਨੂੜਾ ਬਹੁਤ ਨੇ ਲੇਵੇ ਤੇ,
ਲੈ ਚੱਲ ਬਾਈ ਇਹਨੂੰ, ਤੇ ਇੱਥੋਂ ਬਾਡੀ ਬੂਡੀ ਦਿਖਾ ਦੀ, ਘੁਮਾ ਦੇ ਘੁਮਾ ਦੇ ਕੇਰਾਂ ਹੋ ਰਿਹਾ ਇਹਨੂੰ।
ਬਾਹਲੀ ਚੰਗੀ ਬੱਚੀ ਆ, ਠੰਡੀ ਸੀਲ।
ਤੇ ਜਿਵੇਂ ਤੁਹਾਨੂੰ ਦੱਸਿਆ ਗਰਮੀ ਵਾਲਾ ਫਰਿੱਜ ਆ ਗਿਆ ਨਾ, ਕੱਦ ਵੀ ਚੰਗਾ ਰੱਖਦੀ ਆ, ਲੰਬੀ ਵੀ ਚੰਗੀ ਆ ਤੇ ਚੌੜੇ ਸਟਰਕਚਰ ਚ ਆ ਗਈ।
ਹਾਂਜੀ ਵੀਰੇ,
ਥਣ ਦਾ ਸਾਈਜ਼ ਤਾਂ ਬਾ ਕਮਾਲ ਹੀ ਆ, ਕਿਉਂਕਿ ਹਲੇ ਚ ਪਲਾਈਆਂ ਪਈਆਂ ਨੇ। ਦਿਨ ਕਈ ਕੱਢ ਦੂਗੀ ਇਹ।
ਬਾਹਲੀ ਭੋਲੀ ਆ ਗੁਰੀ, ਦੇਖੀ ਬਾਨਾ ਵਾਲਾ ਬੱਚੀ ਨੇ ਸੁੱਖ ਰੱਖੇ ਪਰਮਾਤਮਾ ਵੀ ਰੇਤਾ ਚੜਾ ਦੂ।
ਕਿੰਨੇ ਦਿਨ ਕੱਢ ਦੂਗੀ ਬਾਈ?
ਲੈ ਦੇਖੀ ਕਿੰਨੀ ਪੋਲੀ ਪਈ ਆ ਬੱਚੀ, ਥਣ ਲੇਵੇ ਦੀ ਬਹੁਤ ਸਾਫ ਆ ਗੁਰੀ।
ਦਿਨ ਕਿੰਨੇ ਕੱਢ ਸਕਦੀ ਆ ਇਹ?
ਇਹ ਮੰਨ ਲੈ ਵੀ 5 ਤੋਂ 4 ਦਿਨ ਤਾਂ ਲੈ ਜੂ ਵੀਰੇ।
ਪੈਸੇ ਕਿੰਨੇ ਲਵੇਂਗੇ?
ਪੈਸੇ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਆਪਾਂ 70,000 ਦੀ ਬੱਚੀ ਦੇ ਦਾਂਗੇ, 2000 ਛੋੜਾ 70 ਚੋਂ 68 ਦੀ ਦੇਵਾਂਗੇ ਵੀਰੇ।
68 ਰਹਿ ਗਿਆ। ਠੀਕ ਆ ਗੱਲ।
ਹਾਂਜੀ ਨਹੀਂ ਵੀਰੇ ਹੁਣ ਨਹੀਂ ਕਰਦੇ, ਦੁਬਾਰਾ ਤਾਂ ਰੱਬ ਦਾ ਨਾਂ ਗੁਰੀ, ਇਹੋ ਜਿਹੀ ਕੋਈ 75 ਦੀ ਵੀ ਨਹੀਂ ਦਿੰਦਾ ਵੀਰੇ।
1000 ਹੋਰ ਕਰ ਦਾਂਗੇ ਜੀ। ਹੈ
ਮੋਟਰਸਾਈਕਲ ਲੈ ਕੇ ਪਿੰਡਾਂ 'ਚ ਆਪਾਂ ਰੋਜ਼ ਤੁਰੇ ਫਿਰਦੇ ਆ, ਮਾਲ ਨਿਕਲਦਾ ਬਹੁਤ ਘੱਟ ਆ, ਊਂ ਕਵਾੜ ਜਿੰਨਾ ਮਰਜ਼ੀ ਇਕੱਠਾ ਕਰ ਲਊਂ, ਪਰਮਾਤਮਾ ਦੀ ਕਿਰਪਾ ਨਾਲ ਹੱਥ ਟਿਕਿਆ ਹੋਇਆ।
ਅੱਛਾ, ਠੀਕ ਹੈ ਗੱਲ। ਠੀਕ ਹੈ। ਰੇਟਾਂ 'ਚ ਵੀ ਅੰਤਰ ਨਹੀਂ ਪੈਣਾ ਬਾਹਲਾ ਜਿਹੜੇ ਵੀਡੀਓ 'ਚ ਮੰਗਦੇ।
ਹਾਂ ਹਾਂ ਹਾਂ, ਵੀਡੀਓ 'ਚ ਮੰਗ ਲਏ, ਵੀਡੀਓ 'ਚ ਮੰਗ ਲਏ ਜਿਹੜੇ ਆਪਾਂ ਰੇਟ।
ਫਿਕਸ ਦੇ ਗੇੜ ਜੀ ਰੇਟ ਹੋਣਗੇ, ਜ਼ਿਆਦਾ ਫਰਕ ਨਹੀਂ ਪੈਣਾ, ਉਹੀ ਸੱਜਣ ਫੋਨ ਲਾ ਲਿਓ।
ਹਾਂ ਬਾਈ, ਆਪਾਂ ਰੋਜ਼ ਪਿੰਡਾਂ 'ਚ ਤੁਰੇ ਫਿਰਦੇ ਆ, ਪਹਿਲੀ ਗੱਲ ਤਾਂ ਮਾਲ ਨਹੀਂ ਨਿਕਲਦਾ, ਹੁਣ ਇਦਾਂ ਦੀਆਂ ਸਫਾਈਆਂ ਇਦਾਂ ਥਣ ਲੇਵੇ ਦੇ ਕਿਹੜਾ ਦਿੰਦਾ ਬਾਈ ਯਾਰ, ਆਪਾਂ ਰੋਜ਼ ਤੁਰੇ ਫਿਰਦੇ ਆ।
ਠੀਕ ਹੈ ਗੱਲ।
ਐ ਚੱਲ ਆਪਣਾ ਬਣਿਆ ਹੋਇਆ ਆਪਾਂ 1000 2000 ਦੇ ਪ੍ਰੋਫਿਟ ਨਾਲ ਗਾਂ ਵੇਚ ਦਿੰਦੇ ਆ ਹਨਾ।
ਇਹਦਾ ਬਾਈ ਕਹਿੰਦਾ ਲੈਣਾ 2 ਘੱਟ 70 ਤੇ ਹੁਣ ਮਾਰਦੇ ਗਰੀ ਪ੍ਰਿੰਟ ਵਾਲੀ ਤੇ 3 ਨੰਬਰ ਤੇ ਤੋਰ ਖੋਲ ਕੇ ਬਾਈ। ਇਹਦਾ ਸੂਆ ਕਿਹੜਾ?
ਇਹਦਾ ਸੂਆ ਦੂਜਾ ਵੀਰੇ, ਇਹ ਦੰਦਾਂ 'ਚ ਛਿੱਗੀ ਆ।
6 ਦੰਦ, ਸ਼ਾਈਨਿੰਗ ਬਹੁਤ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਜਮਾ ਰੀਜਨਲ ਸ਼ਾਈਨਿੰਗ ਕੁਆਲਿਟੀ ਬਹੁਤ ਆ, ਬਾਬੇ ਦੀ ਕਿਰਪਾ ਨਾਲ ਸਾਫ ਆ ਜਿੰਨੀ ਕਹੇਗੀ ਆ, ਸਫਾਈ ਬਹੁਤ ਆ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹ ਗੁਰੀ ਐ ਮੰਨ ਲਾ ਵੀਰੇ ਇਹ ਲੈ ਜੂ ਹਫਤਾ, ਇੱਕ ਹਫਤਾ ਬੱਚੀ ਲੈ ਜੂ, ਸਾਫ ਸੂਫ ਬਹੁਤ ਆ ਬੱਚੀ।
ਇੱਕ ਹਫਤਾ। ਤੇ
ਦੇਖੀ ਗੁਰੀ ਸੁੱਖ ਰੱਖੇ ਪਰਮਾਤਮਾ, ਦੇਖੀ ਵਾਨਾ ਦੇਖੀ ਜਿੱਦੇ ਦੇਣਾ ਆਉਣਗੇ, ਜਿੱਦੇ ਬਣੀ ਤੈਨੂੰ ਮੈਂ ਫਿਰ ਦੱਸੂ ਵੀ ਬੱਚੀ ਬਣੀ ਆ।
ਕਮਾਲ ਆ ਬਾਈ, ਐ ਨੂੰ ਘੁਮਾ ਕੇ ਅੰਦਰ।
ਲੈ ਥਣ ਦੇਖੀ ਕਿੱਦਾਂ ਦਾ ਮੁੱਠੀ ਵਾਲਾ ਥਣ।
ਠੀਕ ਆ ਗੱਲ, ਕਮਾਲ ਆ ਇਧਰੋਂ।
ਥਣ ਦੀ ਤਾਂ ਗੁਰੀ ਆਪਾਂ ਇੰਨੀਆਂ ਵੀਡੀਓ ਪਾਤੀਆਂ, ਘੱਟੋ ਘੱਟ ਤੇਰੀ ਵੀਡੀਓ ਤੇ ਵਾਲੇ ਨਹੀਂ ਕਹਿੰਦਾ ਮੈਂ 500 ਗਾਂ ਨਾਰਮਲੀ ਵੇਚਤੀ ਹੂੰ।
ਹਾਂਜੀ,
ਥਣ ਦੀ ਮਾੜੀ ਗਾਂ ਨਹੀਂ ਨਾ ਕਿਤੇ ਆਪਣਾ ਲਾਂਬਾ, ਦੇਖੀ ਕਿੱਦਾਂ ਦਾ ਥਣ ਲੱਗਿਆ ਬੱਚੀ ਨੂੰ।
ਠੀਕ ਆ ਗੱਲ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਗੁਰੀ ਇਹ ਮੰਨ ਲਾ ਵੀ ਹਫਤਾ ਲੈ ਜੂ ਵੀਰੇ, ਇੱਕ ਹਫਤਾ ਲੈ ਜੂ।
ਇੱਕ ਹਫਤਾ। ਇੱਥੋਂ ਸਾਰੀ ਦਿਖਾ ਦੀ ਗਹਿਰੀ ਪਛਾਣ ਹੋ ਗਈ।
ਨਾੜਾਂ ਨੂੜਾਂ ਬਹੁਤ ਸੋਹਣੀਆਂ ਨੇ।
ਦੁੱਧ ਦਾ ਕੀ ਰਿਕਾਰਡ ਹੈ ਇਹਦਾ?
17-18 ਕਿਲੋ ਦੇ ਕੇ ਆਈ ਆ ਵੀਰੇ ਪਿਛਲੇ ਸੂਏ।
ਪਹਿਲਣਾ 20 ਪਲੱਸ ਹੋ ਜੂਗੀ।
ਹਾਂਜੀ ਹਾਂਜੀ ਵੀਰੇ। 20 ਪਲੱਸ, ਚਲੋ 20 ਨਹੀਂ 18 19 ਕਿਲੋ ਮੰਨ ਕੇ ਲੈ ਲਓ ਜਿਹੜਾ ਮਰਜ਼ੀ ਵੀਰੇ।
ਠੀਕ ਹੈ ਗੱਲ।
ਗਰਮੀਆਂ ਨਾ, ਮੌਸਮ ਚੇਂਜ ਹੋ ਗਿਆ ਨਾ, ਦਿਨ ਤੋਂ 5 ਤੋਂ 7 ਕੱਢ ਦੂਗੀ।
ਦਿਨ ਕੱਢ ਦੂਗੀ 5 ਤੋਂ 7 ਤੇ ਆਰਡਰ ਰੱਖੂਗੀ ਤਕਰੀਬਨ ਨਾਲ ਲੱਗਵਾਂ ਜਾਈ ਹਨਾ।
ਹਾਂਜੀ ਹਾਂਜੀ ਵੀਰੇ,
ਹਿੱਲਣ ਜਿਹੇ ਵਾਲਾ ਨਹੀਂ, ਝੋਲ ਜਿਹੇ ਵਾਲਾ ਆਰਡਰ ਨਹੀਂ ਰੱਖਦੀ ਜ਼ਿਆਦੇ।
ਜਮਾਂ ਫਿੱਟ ਕਰ ਦੇਣਾ ਗੁਰੀ, ਅਜੇ ਤੱਕ ਗਾਵਾਂ ਲਾਉਣ ਹੀ ਲੱਗੀਆਂ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੱਡੇ ਵੀਰੇ ਹਨਾ, ਮੁੱਲ 75 80 ਕਰਾ ਲਾ ਜਿੰਨਾ ਮਰਜ਼ੀ ਹਨਾ।
ਹਾਂਜੀ
ਇਹ ਬੱਚੀ ਆਪਾਂ 65,000 ਦੀ ਦੇ ਦਾਂਗੇ ਗੁਰੀ, ਪੂਰੇ 65,000 ਦੀ ਵੀਰੇ।
ਠੀਕ ਹੈ ਜੀ, ਪੂਰੇ ਦੀ। ਇਹ ਬਾਈ ਕਹਿੰਦਾ ਦੇ ਦਾਂਗੇ 65 ਦੀ, ਜੇ ਕਿਸੇ ਨੇ 2 ਜਾਂ 3 ਜਾਂ 4 ਲੈਣੀਆਂ ਹੋਈਆਂ ਹੋ ਜੂ ਉਹਨਾਂ ਦੀ।
ਕੋਈ ਗੱਲ ਨਹੀਂ, ਮੌਕੇ ਤੇ ਮਾਣ ਤਾਣ ਹੋ ਜੂ ਵੀਰੇ, ਹੋ ਜੂਗਾ ਵੀਰੇ।
ਤੇ ਹੁਣ ਆ ਜਾ ਅਗਲੇ ਨੰਬਰ ਤੇ।
ਕੋਈ ਵੀ ਬੰਦਾ ਫੋਨ ਲਾਊ ਆਪਾਂ ਮਾਣ ਤਾਣ ਕਰਾਂਗੇ ਵੀਰੇ, ਇਹਦੇ 'ਚ ਕੋਈ ਗੱਲ ਨਹੀਂ ਹੈਗੀ
ਤੇ ਆਹ ਹੁਣ ਦੋ ਇੱਕੋ ਹੀ ਦਿਖਾਊਂਗਾ, ਕੱਲੀ ਕੱਲੀ ਦਾ ਰੇਟ ਅੱਡ ਦੱਸਾਂਗੇ ਤੇ ਜੋੜੇ ਜੋ ਕਰਾਵਾਂਗੇ ਤੁਹਾਨੂੰ ਥੋੜੀ ਜਿਹੀ ਮਾਫੀ ਹੈ, ਕਿਸੇ ਨੇ ਦੋਨੇ ਲੈਣੀਆਂ ਨੇ।
ਗੁਰੀ। ਆਪਣੇ ਵਾਲਾ ਰੇਟ ਜਿੱਥੇ ਮਰਜ਼ੀ ਵਗ ਜੀ ਵੀਰੇ, ਆਪਣੇ ਵਾਲਾ ਭਾਅ ਨਹੀਂ ਮਿਲਣਾ ਜਿਹੜਾ ਆਪਾਂ ਭਾਅ ਦੇ ਦੇਣੇ।
ਠੀਕ ਹੈ ਗੱਲ। ਇਹ ਜਰਸੀ ਕ੍ਰਾਸ ਆ ਗਈ ਨਾ,
ਇਹ ਜਰਸੀ ਕ੍ਰਾਸ ਆ ਵੀਰੇ, ਪੰਜਾਬ ਵਾਲੀ ਆ, ਮੋਟੀ ਅੱਖ ਚ, ਹਾਈਟ, ਵਜਨ ਤੇ ਲੈਂਥ ਬਹੁਤ ਸੋਹਣਾ, ਜਿੰਨਾ ਕਿ ਸਰੀਰ ਬਹੁਤ ਸੋਹਣਾ ਲੱਗਿਆ ਬੱਚੀ ਨੂੰ, ਚਮਕ ਬਹੁਤ ਆ ਬੱਚੀ ਨੂੰ ਜਿਵੇਂ ਹੈਗੀ ਆ।
ਚਮਕ ਚਮਕ ਵਾਲੀ ਬਾਡੀ ਆ। ਸੂਆ ਦੂਜਾ।
ਸੂਆ ਦੂਜਾ ਵੀਰੇ ਗੁਰੀ, ਮਾੜੀ ਜਿਹਾ ਟੇਢੀ ਜਿਹੀ ਕਰਕੇ ਦਿਖਾਣਾ ਬੱਚੀ ਬਈ, ਦੇਖੀ।
ਕਿੰਨੇ ਦਿਨ ਪੈਂਡਿੰਗ ਨੇ? ਕਿੰਨੇ ਦਿਨ ਪੈਂਡਿੰਗ ਨੇ?
ਇਹ ਵੀਰੇ ਹਫਤਾ ਲਈ।
ਇੱਕ ਹਫਤਾ।
ਹਾਂ, ਥਣ ਲੇਵਾ ਦੇਖੀ ਕਿੱਦਾਂ ਲੱਗਿਆ।
ਦੁੱਧ ਕਿੰਨਾ ਕੁ ਪਾ ਸਕਦੀ ਆ ਇਹ?
ਦੁੱਧ ਵੀਰੇ 16 ਕਿਲੋ ਦੇ ਕੇ ਗੁਰੀ।
16 17 18 ਪਾ ਦੂਗੀ।
ਹਾਂ ਪਾ ਦੂ ਵੀਰੇ, ਨਾਰਮਲੀ ਪਾ ਦੂ।
ਲੈ ਚੱਲ ਬਾਈ ਘੁਮਾ ਕੇ ਇਹਨੂੰ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਉਹਦੀ ਸ਼ੇਪ ਵੀ ਸੋਹਣੀ ਰੱਖਦੀ ਆ ਥਣ ਦੀ, ਜਿੱਦਾਂ ਦਾ ਮੱਝਾਂ ਨੂੰ ਲੱਗਿਆ ਹੁੰਦਾ ਨਾ।
ਠੰਡੀ ਬਹੁਤ ਆ ਬਾਈ। ਹਾਂ, ਬਾਕੀ ਚਮਕ ਦੇਖ ਲੈ ਗੁਰੀ, ਪਾਊਡਰਾਂ ਦੀ ਭਲੀ ਹੋਈ ਆ, ਚੰਗੀ ਚਮਕ ਬਹੁਤ ਆ ਬੱਚੀ 'ਚ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, 70 ਕਰਾ ਲਾ, 75 ਕਰਾ ਲਾ ਹਨਾ, ਇਹ 62,000 ਦੀ ਬੱਚੀ ਦੇ ਦਾਂਗੇ ਵੀਰੇ, 62,000 ਦੀ ਬੱਚੀ ਦੇ ਦਾਂਗੇ।
ਹਾਂਜੀ ਇਹ ਦੇ ਦਾਂਗੇ 62 ਦੀ।
ਛੋਟੀ ਨਹੀਂ ਹੈਗੀ, ਵਧੀਆ ਬੱਚੀ ਆ ਜਿੰਨੀ ਕੁ ਹੈਗੀ ਆ।
ਤੇ ਹੁਣ ਮਾਰ ਗਰੀ ਹੈ ਤੇ ਕੈਮਰਾ ਉਹ।
ਚੱਲ ਪੁੱਤ ਓਏ।
ਇਹ ਆ ਗਈ 49 ਨੰਬਰ, ਉਹ ਆ ਗਈ 41 ਨੰਬਰ।
ਹਾਂ ਗੁਰੀ, ਨਾੜਾਂ ਦੇਖੀ ਬੱਚੀ ਦੀਆਂ,
ਨੰਬਰ ਵੀ ਯਾਦ ਰੱਖਿਓ ਤੇ ਉਧਰਲੇ ਬੰਨੇ ਮਾਰ ਦੇ ਲੇਵੇ ਤੇ ਕੇਰਾਂ ਹੋਰ ਕੱਢਦੇ ਗਹਿਰੀ।
ਬਾਹਲੀ ਸਾਫ ਆ, ਮੁੱਠੀ ਵਾਲਾ ਥਣ ਲੱਗਿਆ ਗੁਰੀ। ਥਣ ਕੰਨੀ ਤਾਂ ਦੇਖਣ ਦੀ ਲੋੜ ਵੀ ਨਹੀਂ ਆਪਣੇ ਗਾਵਾਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਇਦਾਂ ਦੇ ਥਣ ਲੱਗੇ ਹੋਏ ਨੇ।
ਠੀਕ ਹੈ ਗੱਲ। ਲੇਟ ਜੀ ਕੱਢਦੇ, ਜਿਹੜਾ ਆਪਾਂ ਲੇਟ ਨਹੀਂ ਹੋ ਗਏ ਇਹਦੇ ਕੋਲੇ ਆਉਣ ਚ, ਸਮਾਰ ਕੇ ਦਿਖਾ ਦੇ ਜਮਾ, ਕਸਰਾਂ ਕੱਢਦੇ, ਗੱਗੀ ਦੀ ਤਸੱਲੀ ਕਰਾ ਕੇ ਜਾਣੀ ਪੂਰੀ ਅੱਜ।
ਚੱਲ ਪੁੱਤ ਓਏ।
ਇਹ ਵੀ ਜਰਸੀ ਜੀ ਆ ਗਈ ਹੈ ਨਾ।
ਇਹ ਜਰਸੀ ਜਾਗੀ ਵੀਰੇ, ਇਹਦਾ ਸੂਆ ਦੂਜਾ ਗੁਰੀ।
ਇਹਦਾ ਸੂਆ ਕਿਹੜਾ? ਇਹ ਕਿੰਨੇ ਦਿਨ ਕੱਢੂਗੀ?
ਇਹ ਵੀਰੇ ਐ ਮੰਨ ਲਾ ਗੁਰੀ 5 ਤੋਂ 4 ਦਿਨ ਪਏ ਨੇ ਇਹਦੇ ਹਜੇ।
ਇਹ ਆਰਡਰ ਰੱਖੂਗੀ ਚੌੜਾ ਹਨਾ।
ਹਾਂ, ਚੌੜਾ ਆਰਡਰ ਗੁਰੀ।
ਹਾਂ ਇਹ ਆ ਗਈ ਚੌੜੇ ਆਰਡਰ ਵਾਲੀ।
ਥਣ ਦੇਖੀ ਕਿੱਦਾਂ ਦਾ ਲੱਗਿਆ ਬੱਚੀ ਨੂੰ, ਬਾਹਲਾ ਸੋਹਣਾ ਲੱਗਿਆ ਥਣ ਇਹਨੂੰ ਵੀ, ਬਹੁਤ ਨਜਾਇਜ਼ ਚੰਗਾ ਥਣ ਲੱਗਿਆ, ਮੁੱਠੀ ਵਾਲਾ ਥਣ, ਸੁਭਾਅ ਦੀ ਬਿਲਕੁਲ ਠੰਡੀ ਵੀਰੇ, ਲੈ ਜਮਾ ਵੀ ਨਹੀਂ ਵੀਰੇ ਯਾਰ, ਕੋਈ ਗਰਮ ਨਹੀਂ ਵੀਰੇ, ਲੱਤ ਛੱਡਦੀ ਆਪਣੀ ਜ਼ਿੰਮੇਵਾਰੀ, ਜਿਹੜੀ ਮਰਜ਼ੀ ਗਾਂ ਲੈ ਜਿਹੜਾ ਆਨਲਾਈਨ ਮੰਗਾ ਲੇ।
ਸੁਭਾਅ ਦੀ ਠੰਡੀ ਆ, ਗਰਮ ਤਾਂ ਨਹੀਂ ਹੈਗੀ ਕੋਈ ਵੀ ਗਾਂ ਜਿੰਨੀ ਆਪਾਂ ਦਿਖਾਵਾਂਗੇ। ਇਹ ਇਧਰਲੇ ਬੰਨਿਓਂ ਗਹਿਰੀ ਆਰਡਰ ਦਿਖਾ ਦੀ ਪਿਛਾਂ ਵਾਲੇ ਪਾਸੇ।
ਦੇਖੀ ਬਣਨਾ ਬਹੁਤ ਆ ਬੱਚੀ ਨੇ, ਲੈ ਆਰਡਰ ਆਰਡਰ ਦੀ ਬਾਹਲੀ ਸਾਫ ਆ।
ਲੈ ਚੱਲ ਘੁਮਾ ਕੇ ਬਾਈ,
ਬਾਕੀ ਛੋਟੀ ਨਹੀਂ ਕਹਿ ਸਕਦੇ ਆਪਾਂ ਨੂੰ, ਵਧੀਆ ਕਹਿ ਸਕਦੇ ਨਾ ਬਾਹਲੀ ਵੱਡੀ ਕਹਿ ਸਕਦੇ ਨਾ।
ਦਰਮਿਆਨੀਆਂ 'ਚ ਕਹਿ ਸਕਦੇ ਆ।
ਹਾਂ, ਮੱਥੇ ਟੂਆ ਬਹੁਤ ਆ, ਵਿਸਾ ਕੇ ਦਿਖਾਈ ਵੀਰੇ ਮਾੜਾ ਜਿਹਾ ਮੱਥਾ ਦੇਖੀ, ਬਹੁਤ ਸੋਹਣੀ ਹੈ ਵੀਰੇ, ਬੋਦੇ ਵਾਲੀ ਹੈ, ਦੇਖੀ ਸਾਫ ਬਹੁਤ ਆ ਜਿੰਨੀ ਹੈਗੀ ਯਾਰ।
ਸਟਰਕਚਰ ਆ ਗਿਆ ਚੌੜਾ ਹਨਾ, ਇੱਥੋਂ ਦਿਖਾ ਦੇ ਗਹਿਰੀ। ਲੈ ਚੱਲ ਬਾਈ। ਦਿਨ ਕਿੰਨੇ ਦੱਸਿਆ ਇਹਦੇ ਪੈਂਡਿੰਗ?
ਚੱਲ ਚਮਕ ਚੁਮਕ ਵੀ ਬਹੁਤ ਆ। ਇਹ ਵੀਰੇ ਗੁਰੀ ਹਫਤਾ ਮੰਨ ਕੇ ਲੈ ਲਓ ਵੀਰੇ, ਇੱਕ ਹਫਤਾ।
ਇੱਕ ਹਫਤਾ।
ਹਾਂਜੀ, ਦੁੱਧ ਪਾ ਦੂ ਬਾਈ 16-17 ਕਿਲੋ।
ਦੁੱਧ ਕਿੰਨਾ ਪਾਊਗੀ ਇਹ? ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੂਲਾ ਗੁਰੀ ਹਨਾ, ਇਹਦਾ ਕਰਾ ਲਾ 70 ਕਰਾ ਲਾ 65 ਜਿੰਨਾ ਮਰਜ਼ੀ ਹਨਾ, ਫਿਕਸ 58,000 ਦੀ ਬੱਚੀ ਦੇ ਦਾਂਗੇ ਵੀਰੇ।
ਹਾਂਜੀ ਹਾਂਜੀ ਇੱਕ 20 ਹੋ ਗਿਆ ਦੋਨਾਂ ਦਾ, ਛੋਟੇ ਜੋ
ਇੱਕ ਵੀ ਹੋ ਗਿਆ ਵੀਰੇ ਦੋਨਾਂ ਦਾ, 5 ਛੋੜ ਵੀਰੇ ਜੋੜੇ 5000 ਛੱਡੋ।
ਜੋੜੇ ਜੋ 5000। ਤੇ ਬਣ ਗਿਆ ਕੰਮ ਤੁਹਾਡਾ, ਜੋੜਾ ਲੈਣ ਵਾਲਿਆਂ ਦਾ ਪੰਜ ਇਹ ਚੋਂ ਛਡਾਤਾ।
ਬਾਕੀ ਜੇ ਮੌਕੇ ਤੇ ਬਾਈ ਜਿਵੇਂ ਵੀ ਬੰਦਾ ਕੋਈ ਫੋਨ ਲਾਊ ਆਪਾਂ ਮਾਣ ਤਾਣ ਕਰ ਦਾਂਗੇ ਯਾਰ, ਪਹਿਲੇ ਦਿਨ ਇਸ ਵਾਰ ਆਪਾਂ ਮੋੜਦੇ ਤਾਂ ਕਿਸੇ ਨੂੰ ਹੈ ਨਹੀਂ।
ਠੀਕ ਹੈ ਗੱਲ। ਤੇ ਬਾਕੀ ਰੇਟ ਜਿਵੇਂ ਤੁਹਾਨੂੰ ਦੱਸਿਆ ਵੀ ਰੇਟ ਨੇ ਬਾਈ ਦੇ ਰੇਟ ਜਿਹੜੇ ਜਾਨਵਰ ਦੇ ਹਿਸਾਬ ਨਾਲ ਜੈਨੂਅਨ ਹੀ ਹੁੰਦੇ ਆ ਤਕਰੀਬਨ।
ਹਾਂ ਕਰ ਲਾਂਗੇ, ਕੋਈ ਨਹੀਂ
ਤੇ ਹੁਣ ਮਾਰਦੇ ਆ HF ਤੇ ਕੇਦੂ ਬਾਅਦ HF ਦਿਖਾਊਂਗਾ ਫਿਰ ਫਾਰਮ ਵਾਲੀ ਤੁਹਾਨੂੰ।
ਇਹਦਾ ਸੂਆ ਦੂਜਾ, ਮੂੰਹ ਛੇ ਦੰਦ।
ਇਹਦਾ ਸੂਆ ਕਿਹੜਾ ਬਾਈ? ਦੂਜਾ ਸੂਆ, ਦੰਦਾਂ 'ਚ 6 ਦੰਦ। ਤੇ ਇਹ ਦਿਨ ਕਿੰਨੇ ਕੱਢੂਗੀ?
ਇਹਦਾ ਇਹ ਮੰਨ ਲਾ ਗੁਰੀ ਵੀ ਇਹਦਾ ਹਫਤਾ ਪਿਆ ਬੱਚੀ ਦਾ ਬਾਈ, 20 ਕਿਲੋ ਦੁੱਧ ਦੇ ਕੇ ਆਈ ਆ ਗੁਰੀ ਵੀਰੇ ਬੱਚੀ।
ਇੱਕ ਹਫ਼ਤਾ। ਤਕਰੀਬਨ ਜਿੰਨੀਆਂ ਆਪਾਂ ਦਿਖਾਈਆਂ ਨੇ ਹਫ਼ਤੇ ਦੇ ਏੜ ਗੇੜ ਦੀਆਂ ਨੇ।
ਹਫਤੇ ਦੇ ਏੜ ਗੇੜੀ ਨੇ ਵੀਰੇ, ਬਸ ਐ ਮੰਨ ਲਾ ਵੀ ਆਪਾਂ ਕੱਚੀ ਤਾਂ ਲੈਨੇ ਥੋੜੀ ਜੀ, ਅਗਲੇ ਦੇ ਘਰੇ ਜਾ ਕੇ ਸਮਝ ਜਾਂਦੀ ਆ, 5-7 ਦਿਨ ਜੀ ਲਾ ਲੈਂਦਾ ਡੰਗਰ।
ਠੀਕ ਹੈ। ਤੇ ਬਾਕੀ ਬੱਚਾ ਬੁੱਚਾ ਲੱਗੇ ਦਾ ਖਤਰਾ ਨਹੀਂ ਰਹਿੰਦਾ ਹਨਾ।
ਹਾਂ ਹਾਂ, ਉਹੀ ਤਾਂ ਗੱਲ ਹੈ ਵੀਰੇ। ਗੁਰੀ ਆਇਆ ਹੁਣ ਜਦੋਂ 5-4 ਦਿਨ ਅਗਲੇ ਦੇ ਘਰੇ ਵਗ ਜੇ ਵੀਰੇ ਹਨਾ, ਜੀ ਲਾ ਕੇ ਸੂ ਪੈਂਦੀ ਆ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ।
ਤੇ ਬਾਕੀ ਜੇ ਠੀਕ ਹੈ। ਤੇ ਇੱਕ ਤਾਂ ਤੁਹਾਨੂੰ ਪਤਾ ਲੱਗ ਜਾਣਾ ਤੁਹਾਡੇ ਸਾਹਮਣੇ ਸਾਹਮਣੇ ਸੂੰਦੀ ਆ ਵੀ ਕਈ ਵਾਰੀ ਗਾਂ ਨੂੰ ਬੱਚਾ ਬੁੱਚਾ ਜ਼ਿਆਦਾ ਲੱਗ ਜਾਂਦਾ, ਤੇ ਬਾਕੀ ਜੇਰ ਜੂਰ ਦਾ ਪਤਾ ਲੱਗ ਜਾਂਦਾ।
ਥਣ ਗੁਲਾਬੀ ਹੈ ਵੀਰੇ ਦਾ ਬੱਚੀ ਦਾ। ਹਾਂਜੀ ਹਾਂਜੀ ਗੁਰੀ, ਬਾਨਾ ਬਹੁਤ ਆ ਬੱਚੀ ਨੇ, ਦੇਖੀ ਪਲਾਈਆਂ ਪਲੂਈਆਂ ਬਹੁਤ ਨੇ, ਥਣ ਦੇਖੀ ਕਿੰਨਾ ਮੁੱਠੀ ਵਾਲਾ ਲੱਗਿਆ ਬੱਚੀ ਨੂੰ।
ਘੁਮਾ ਲੈ ਇੱਥੋਂ, ਐ ਘੁਮਾ ਕੇ ਲੈ ਚੱਲ ਬਾਈ। ਦਿਨ ਕਿੰਨੇ ਦੱਸਿਆ ਜੀ?
ਦਿਨ ਗੁਰੀ ਇਹਦਾ ਹਫਤਾ ਪਿਆ ਵੀਰੇ।
ਕੀ ਰਿਕਾਰਡ ਆ ਦੁੱਧ ਦਾ ਜਮਾ ਜੈਨੂਅਨ?
ਇਹਦਾ ਵੀਰੇ 18-20 ਕਿਲੋ, 18-20 ਕਿਲੋ ਦੇ ਨੇੜੇ ਦੇ ਕੇ ਆਈ ਆ ਬੱਚੀ।
ਪਹਿਲਣ।
ਹਾਂ, ਇਹ ਤਾਂ ਅਜੇ ਕੱਚੀ ਹੈ ਗੁਰੀ, 5-4 ਦਿਨ ਦੇਖੀ ਤੂੰ ਤਿਆਰ ਕਿੱਦਾਂ ਦੀ ਹੁੰਦੀ ਆ ਬੱਚੀ ਨੇ।
ਠੀਕ ਹੈ।
ਲੇਵਾ ਜਿੱਦਾਂ ਨਾ ਫਾੜੀਆਂ ਵਾਲਾ ਲੇਵਾ, 20 ਤੋਂ ਪਲੱਸ ਚੱਲੂ ਵੀਰੇ, ਜਿਵੇਂ ਅੰਗਰੇਜ਼ਾਂ ਦੀਆਂ ਗਾਵਾਂ ਨਹੀਂ ਬਣਾਉਂਦੀਆਂ ਫਿੱਟ, ਉਹ ਬਣ ਜਾਣਾ ਇਹਨੇ ਵੀਰੇ।
20 ਪਲੱਸ ਕਰ ਦੂਗੀ। ਠੀਕ। ਕੰਪੀਟੀਸ਼ਨ ਵਾਲੀਆਂ।
ਹਾਂਜੀ ਵੀਰੇ, ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, 72,000 ਦੀ ਬੱਚੀ ਦੇ ਦਾਂਗੇ ਵੀਰੇ, 2000 ਛੋੜ ਕਰ ਦਾਂਗੇ, 70 ਹੈਗੇ ਵੀਰੇ।
ਪੈਸੇ ਕਿੰਨੇ ਮੁੱਲ ਪਾਈਏ? 70 ਰਹਿ ਗਿਆ।
ਉਹ ਇਦਾਂ ਦੀਆਂ ਬੱਚੀਆਂ 70 70 ਨੂੰ ਕੋਈ ਦਿੰਦਾ ਨਹੀਂ, ਜਿਵੇਂ ਸਾਫ਼ ਨੇ, ਅਡਰ ਲੱਗੇ ਨੇ ਹਨਾ ਬੱਚੇ, ਬਾਹਲੀਆਂ ਚੰਗੀਆਂ ਨੇ, ਪੋਲੀਆਂ ਲੋਲੀਆਂ ਪੋਲੀਆਂ ਨੇ, ਲੈ ਬਣਨਾ ਬਹੁਤ ਆ ਬੱਚੀਆਂ ਨੇ।
ਠੀਕ ਹੈ ਗੱਲ। ਤੰਗ ਕਰਦਾ ਕਈਆਂ ਨੂੰ ਗੱਗੀ, ਆਉਂਦਾ ਰਾਤ ਨੂੰ ਸੁਪਨੇ 'ਚ। ਹੁਣ ਆ ਜਾ ਇੱਧਰਲੀ ਗਾਂ ਤੇ, ਇੱਥੇ ਮਾਰਦੇ ਗਰੀ ਕੈਮਰਾ। ਇਹ ਤਾਂ ਸ਼ੈਂਪੂ ਵੱਧ ਲਾਇਆ ਲੱਗਦਾ ਮੈਨੂੰ ਹੈ
ਬਸ ਵੀਰੇ ਆ ਜਵਾਕ ਤੈਨੂੰ ਪਤਾ ਸਾਡੇ ਲਾਈ ਜਾਂਦੇ ਨੇ, ਮਿਹਨਤ ਕਰਦੇ ਨਾ, ਮਿਹਨਤ ਦਾ ਕੋਈ ਡਰ ਨਹੀਂ।
ਕਿ ਚਮਕੀ ਜ਼ਿਆਦੇ ਆ ਜਾਂ
ਬਸ ਚਮਕੀ ਇਦਾਂ ਦੀਆਂ ਪਾਊਡਰਾਂ ਪਾਊਡਰਾਂ ਦੀਆਂ ਪਲੀਆਂ ਹੋਈਆਂ ਗੁਰੀ ਯਾਰ।
ਕੁਝ ਕਲਰ ਵੀ ਕੁਝ ਇਦਾਂ ਦਾ ਇਹਦਾ
ਹਾਂ, ਕਲਰ ਵੀ ਕੁਝ ਇਦਾਂ ਦਾ ਫੜਦਾ ਥੋੜਾ, ਰੂਹ ਨੂੰ ਜੱਚਦੀ ਹੈ ਯਾਰ ਬਾਈ ਜਿੰਨੀ ਕਹੇਗੀ ਹਨਾ
ਲਾਇਆ ਤਾਂ ਨਹੀਂ ਹੋਇਆ ਕੁਛ, ਤੇਲ ਤੂਲ ਤਾਂ ਨਹੀਂ ਲਾਇਆ ਹੋਇਆ?
ਨਾ, ਕੁਝ ਵੀ ਨਹੀਂ ਲਾਇਆ ਬਾਈ।
ਠੀਕ ਹੈ ਗੱਲ।
ਹਾਂ, ਇਹਦਾ ਸੂਆ ਓਰੀਜਨਲ ਦੂਜਾ ਵੱਡੇ ਭਾਈ।
ਸੂਆ ਕਿਹੜਾ ਇਹਦਾ? ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦਾ ਵੀਰੇ ਐ ਮੰਨ ਲਓ 5 ਤੋਂ 7 ਦਿਨ ਬਾਕੀ ਨੇ।
5 ਤੋਂ 7।
ਹਾਂ ਗੁਰੀ, ਇਹ ਵੱਡੀ ਆ ਵੀਰੇ, ਵਜਨ ਵੁਜਨ ਬਹੁਤ ਆ ਬੱਚੀ ਚ।
ਢਾਂਚਾ ਬਹੁਤ ਮਜ਼ਬੂਤ ਆ ਗਿਆ ਇਹਦਾ ਨਾ। ਖੜਾਈ ਐ ਨੂੰ ਮੋੜ ਕੇ ਮੜੀ ਜੀ, ਇੱਥੋਂ ਦਿਖਾ ਗੈਰੀ ਸਮਾਰ ਕੇ ਓਏ, ਆਰਡਰ ਵੀ ਦਿਖਾ ਦੀ ਗਾਂ ਵਾਲੇ ਬੰਨੇ ਵਿਊ ਕਰਕੇ। ਵਿਊ ਕਰਕੇ ਐ ਨਹੀਂ ਮੈਂ ਕਹਿੰਦਾ ਹੁੰਦਾ ਵੀ ਵੱਡਾ ਬਣਾ ਕੇ ਦਿਖਾ ਦੂਗਾ ਉਹ, ਤਾਂ ਕਹਿਣਾ ਹੁੰਦਾ ਵੀ ਕਈ ਵਾਰੀ ਪਸ਼ੂ ਡਰ ਜਾਂਦਾ ਨੇੜੇ ਜਾਣ ਤੋਂ। ਉੱਦਾਂ ਵੱਡਾ ਬੁੱਢਾ ਨਹੀਂ ਆਪਾਂ ਬਣਾ ਕੇ ਦਿਖਾਉਂਦੇ ਹੁੰਦੇ, ਨਾ ਕੱਦ ਕਾਠ ਦਿਖਾਉਂਦੇ ਹੁੰਦੇ ਆ, ਵੱਡਾ ਬਣਾ ਕੇ ਜੈਨੂਅਨ ਦੀ ਚੀਜ਼ ਹੀ ਦਿਖਾਉਂਦੇ ਹੁੰਦੇ ਆ ਜਿੰਨੀ ਕੁ ਹੁੰਦੀ ਆ। ਬਾਕੀ ਕਿਉਂਕਿ ਉਹ ਜਦੋਂ ਬੰਦਾ ਨੇੜੇ ਆਉਂਦਾ ਬਾਈ, ਉਹਨੂੰ ਨੇੜੇ ਆ ਕੇ ਵੀ ਪਤਾ ਲੱਗ ਜਾਂਦਾ ਜੇ ਆਪਾਂ ਛੋਟੀ ਨੂੰ ਵੱਡੀ ਕਰ ਦਿਆਂਗੇ। ਇਹਦਾ ਰਿਕਾਰਡ ਕੀ ਹੈ ਗੱਗੀ ਦੁੱਧ ਦਾ?
ਇਹਨੇ ਵੀਰੇ 25-26 ਕਿਲੋ ਦਿੱਤਾ ਹੈ, ਕੱਢ ਦੂ ਵੀਰੇ।
ਕੱਢ ਦੂ 5-4 ਦਿਨ? ਐਤਵਾਰੀ ਕਿੰਨਾ ਪਾ ਸਕਦੀ ਹੈ?
25 ਕਿਲੋ ਮੰਨ ਕੇ ਲੈ ਲਓ ਬਾਈ, ਜਿਹੜਾ ਮਰਜ਼ੀ, ਨਾਰਮਲੀ ਦੇਣਾ 25 ਕਿਲੋ।
25। ਠੀਕ ਹੈ ਗੱਲ। ਤੇ ਆ ਗਈ ਬਿਲਕੁਲ ਨਵੇਂ ਹਾਣ ਚ ਨਾ, ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਤੇ ਦੁੱਧ ਵਾਲੇ ਮਾਮਲੇ 'ਚ ਵੀ।
ਹਾਂ, ਨਵੇਂ ਹਾਂ ਚ ਬਹੁਤ ਚੰਗੀ ਬੱਚੀ ਹੈ ਵੀਰੇ, ਸਾਰੀ ਚੰਗੀ ਹੈ ਗੁਰੀ ਜਿੰਨੀ ਹੈਗੀ ਆ।
ਜਿਹੜੇ ਭਰਾ ਤਕਰੀਬਨ ਦੇਖਦੇ ਨੇ ਉਹ ਚੀਜ਼ ਨੂੰ ਦੇਖ ਕੇ ਯਾਰ ਆਈਡੀਆ ਲਾ ਹੀ ਲੈਂਦੇ ਆ। ਤਕਰੀਬਨ ਆਪਣੇ ਨਾਲੋਂ ਵੱਡੇ ਡਾਕਟਰ ਹੀ ਨੇ ਸਾਰੇ ਜਿੰਨੇ ਕੁ ਅੱਜ ਕੱਲ੍ਹ ਹੈਗੇ ਨੇ।
ਹਾਂਜੀ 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 ਵੀਰੇ, ਹਾਂਜੀ
ਉਹ ਆਈਡੀਆ ਬਾਈ ਹੋਰੀ ਦੇਖ ਕੇ ਲਾ ਹੀ ਲੈਂਦਾ ਜਿਹੜੇ ਸੱਜਣ ਨੇ ਖਰੀਦਣੀ ਆ।
ਸਹੀ ਗੱਲ ਹੈ।
ਇਹਦੇ ਅੱਗੇ ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ ਵੀਰੇ 170 ਕਰਾ ਲਾ, 1.5 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ ਹਨਾ। ਉਹ ਇਦਾਂ ਦੇ ਲੋਕ ਕਰਦੇ ਨੇ, ਆਪਾਂ ਨਹੀਂ ਕਰਦੇ।
ਠੀਕ ਆ।
ਆਪਾਂ ਲੱਖ ਦੀ ਬੱਚੀ ਦੇ ਦਾਂਗੇ, ਪੂਰੇ ਲੱਖ ਦੀ ਬੱਚੀ ਦੇ ਦਾਂਗੇ, 1 ਲੱਖ ਦੀ ਬੱਚੀ ਦੇ ਦਾਂਗੇ ਪੂਰੇ।
ਪੂਰੇ ਦੀ 1 ਲੱਖ ਦੀ। ਇਹ ਸਭ ਤੋਂ ਮਹਿੰਗੀ ਆ ਨਾ ਆਪਣੇ ਕੋਲੇ।
ਸਭ ਤੋਂ ਮਹਿੰਗੀ ਹੈ ਵੀਰੇ, ਮਹਿੰਗੀ ਲਈ ਵੀ ਹੈ ਆਪਦੀ ਹਨਾ।
ਠੀਕ ਆ ਗੱਲ।
ਹਾਂ, ਕੁਆਲਿਟੀ ਵੀ ਸਾਰਿਆਂ ਨਾਲੋਂ ਚੰਗੀ ਹੈ ਵੀਰੇ ਯਾਰ।
ਇਹਦੀ ਕੁਆਲਿਟੀ ਦਾ ਵੀ ਅਸਰ ਆ ਉਹਨਾਂ ਨਾਲ। ਤੇ ਹੁਣ ਮਾਰਦੇ ਘਰੀ ਇਹਦੇ ਤੇ ਕੈਮਰਾ।
ਇਹ ਵੀ ਇਹਦੀ ਭੈਣ ਹੀ ਹੈ ਵੀਰੇ, ਥੋੜੀ ਜਿਹੀ ਕੱਚੀ ਆ।
ਠੀਕ ਹੈ, ਠੀਕ ਹੈ।
ਹਾਂ, ਸਾਹ ਬਹੁਤ ਆ, ਥਣ ਤੁਹਾਨੂੰ ਬਾਹਲਾ ਮੁੱਠੀ ਵਾਲਾ ਲੱਗਿਆ।
ਹਾਂ, ਕਮਾਈ ਕਮਾਈ ਇਧਰਲੇ ਬੰਨੇ ਘੁਮਾ ਦੇ, ਘੁਮਾ ਦੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ ਵੀਰੇ, ਮੂੰਹ ਛਿੱਗੀ ਆ।
ਦੰਦਾਂ 6 ਦੰਦ, ਸੂਆ ਦੂਜਾ।
ਦੰਦਾਂ 6 ਦੰਦ, ਚੈੱਕ ਕਰ ਲਿਓ ਵੀਰੇ ਜਿਹੜਾ ਮਰਜ਼ੀ ਆ ਕੇ।
ਠੀਕ ਹੈ ਗੱਲ, ਜਿਹੜੇ ਜਿਹੜੇ ਦੇ ਦੰਦ ਆਪਾਂ ਦੱਸੇ ਨੇ ਚੈੱਕ ਕਰਾ ਦਾਂਗੇ।
ਹਾਂਜੀ ਬਾਈ, ਜਮਾ ਰੀਜਨ ਉਹੀ ਗੱਲ ਹੋਊਗੀ, ਆਪਾਂ ਕੱਚੀ ਗੱਲ ਕਰਦੀ ਨਹੀਂ।
ਇਹ ਕੱਢ ਦੂਗੀ 10 ਦਿਨ?
10 ਦਿਨ ਕੱਢ ਦੂ ਵੀਰੇ।
ਇਹਦਾ ਕੀ ਰਿਕਾਰਡ ਹੈ?
ਇਹਨੇ ਵੀਰੇ 20 ਕਿਲੋ ਦਿੱਤਾ ਹੋਇਆ। ਇਹਦਾ ਪਿੰਡ ਝੁਲੀ ਆ ਝਾੜੋਂ ਤੋਂ ਵੀਰੇ।
ਇੱਧਰ। ਠੀਕ ਹੈ, ਲੈ ਚੱਲ ਬਾਈ, ਘੁਮਾ ਲੈ ਇਹਨੂੰ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ ਜੂਰੀ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹਦਾ ਮੁੱਲ ਕਰਾ ਲਾ 75 ਕਰਾ ਲਾ, 80 ਕਰਾ ਲਾ।
ਹਾਂਜੀ,
ਅੱਜ ਦਾ ਪ੍ਰਾਈਜ਼ ਇਹਦਾ 70,000 ਰੁਪਏ ਵੀਰੇ, ਤਿਆਰੀ ਦਾ ਪ੍ਰਾਈਜ਼ ਹੋਰ ਹੋਣਾ ਇਹਦਾ।
ਅੱਜ 70 ਦੀ ਦੇ ਦਾਂਗੇ, ਮਾਨ ਤਾਨ ਦੇ ਦਾਂਗੇ।
ਹਾਂ, ਬਸਾ ਕੇ ਹੋਰ ਤੋਂ ਤੇ ਮਾੜੀ ਜੀ ਵੱਡੀ ਬੁੱਢੀ ਬਥੇਰੀ ਆ, ਛੋਟੀ ਨਹੀਂ ਹੈਗੀ ਬੱਚੀ। ਮਾਣ ਤਾਨ ਕਰ ਦਾਂਗੇ ਵੀਰੇ, ਕੋਈ ਥੋੜਾ ਬਾਣਾ 5-400 ਵਾਲੀ ਗੱਲ ਹੀ ਹੋਊ ਇਹ ਚ, ਕੋਈ ਬਾਹਲੀ ਵੱਡੀ ਲੁੱਟ ਨਹੀਂ ਹੈਗੀ ਬੱਚੀ ਚ।
ਘੁਮਾ ਦੇ ਕੇਰਾਂ, ਘੁਮਾ ਦਾਂਗੇ। ਠੀਕ ਹੈ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਮਾਨ ਤਾਨ ਬਾਈ ਕਹਿੰਦਾ ਚੋ ਕਰ ਦਾਂਗੇ।
ਹਾਂ
ਰੇਟ ਜਿੰਨੇ ਕੁ ਦੱਸੇ ਨੇ ਫਿਕਸ ਜੀ ਨੇ ਤਕਰੀਬਨ, ਜ਼ਿਆਦਾ ਅੰਤਰ ਨਹੀਂ ਹੈਗਾ ਰੇਟਾਂ 'ਚ।
ਹਾਂ, ਸਾਫ ਸੁਥਰੀ ਹੈ ਗੁਰੀ, ਬਣਨਾ ਬਹੁਤ ਆ ਬੱਚੀ ਨੂੰ।
ਹਾਂ,
ਦੇਖੀ ਜਿਵੇਂ ਵਾਲਾ ਕੱਚੀ ਕਹਿੰਦਾ, ਬਾਕੀ ਯਾਰ ਹੁਣ ਆਪਣੇ ਨੂੰ ਜਿਹੜੇ ਲੋਕ ਘਰੇ ਪਾਲਦੇ ਨੇ ਡੰਗਰ, ਉਹਨਾਂ ਦਾ ਪ੍ਰੈਕਟੀਕਲ ਵੱਧ ਹੁੰਦਾ ਆਪਣੇ ਨਾਲੋਂ।
ਉਹਦਾ ਵੱਡੇ ਵੱਡੇ ਡਾਕਟਰ ਨੇ ਆਪਣੇ ਨਾਲ ਜਿਹੜੇ ਦੇਖਣ ਵਾਲੇ ਨੇ।
ਹਾਂ, ਪ੍ਰੈਕਟੀਕਲ ਵੱਧ ਹੁੰਦਾ, ਕਿਉਂ ਆਪਾਂ ਵੇਚਣੀ ਹੈ, ਜਦੋਂ ਅਗਲੇ ਨੇ ਪਾ ਕੇ ਲੀਟਰ ਪਾਉਂਦਾ ਫੇਰ ਪਤਾ ਲੱਗਦਾ ਅਗਲੇ ਨੂੰ, ਅਗਲੇ ਨੇ ਪ੍ਰੈਕਟੀਕਲ ਕਰਨਾ ਹੁੰਦਾ ਘਰੇ।
ਠੀਕ ਹੈ ਗੱਲ, ਠੀਕ ਹੈ। ਤੇ
ਬਾਕੀ ਉਹ ਬਣਨਾ ਬਹੁਤ ਆ, ਠੰਡੀ ਬਹੁਤ ਆ, ਥਣ ਥੁਣ ਮੁੱਠੀ ਵਾਲਾ ਲੱਗਿਆ, ਅੱਗੇ ਦਾ ਲੇਵਾ ਵੀ ਬਹੁਤ ਸੋਹਣਾ ਬਣਾ ਰਹੀ ਹੈ ਬੱਚੀ।
ਲੈ ਚੱਲ ਬਾਈ। ਤੇ ਦੋ ਤੁਹਾਨੂੰ ਮੈਂ ਤਾਜ਼ੀਆਂ ਸੂਈਆਂ ਦਿਖਾ ਦਾਂਗੇ ਆਪਾਂ, ਉਹ ਪੈਂਦੀਆਂ ਨੇ ਜਰਸੀ ਤੇ ਸਾਹੀਵਾਲ 'ਚ ਨਾ।
ਹਾਂ, ਜਰਸੀ ਦੇ ਸਾਹੀਵਾਲ ਚ ਵੀਰੇ।
ਇਹਦੇ ਕਿੰਨੇ ਪੈਸੇ ਦੱਸਿਆ ਸੀ?
ਇਹਦਾ 70,000 ਕਿਹਾ ਸੀ, 70 ਚੋਂ 5-400 ਹੀ ਹੋਊ ਵੀਰੇ ਇਹਦਾ ਕੋਈ।
500।
ਹਾਂ, 5-400 ਹੀ ਘੱਟ ਵੱਧ ਹੋਣਾ ਇਹ ਚੋਂ।
ਹਾਂ, 500 ਤੁਸੀਂ ਨੇੜੇ ਆ ਕੇ ਖਿੱਚ ਲਿਓ ਯਾਰ, 1000 ਘੱਟ ਹੋ ਜਾਊਗਾ।
ਹਾਂਜੀ ਹਾਂਜੀ ਵੀਰੇ,
ਆ ਜਾ, ਲੈ ਚੱਲ ਇਹਨੂੰ। ਕੇਰਾਂ ਕੇਰਾਂ ਗਹਿਰੀ ਮਾਰ ਲੈ ਇਹਨਾਂ ਦੇ ਕੈਮਰਾ ਤੇ ਦੋ ਤਾਜ਼ੀਆਂ ਦਿਖਾ ਦੇ। ਕੰਪਨੀਆਂ ਬਾਈ ਕੋਲ ਸਾਰੀਆਂ ਹੁੰਦੀਆਂ ਤਕਰੀਬਨ, ਜਰਸੀ ਤੋਂ ਲਾ ਕੇ HF cross ਤੋਂ ਲਾ ਕੇ, ਤੇ ਜਿੱਦਾਂ ਪੰਜਾਬ ਵਾਲੀ ਜਰਸੀ ਖੜੀ ਆ ਤੇ ਇੱਧਰਲੇ ਬੰਨੇ ਜਿਵੇਂ ਆ ਕ੍ਰੋਸ ਅੰਗ 'ਚ ਖੜੀਆਂ ਨੇ।
ਸਾਰੀਆਂ ਸਾਰੀਆਂ ਵੀਰੇ।
ਇਹ ਵੀ ਮਾਰ ਦਿਓ ਕੈਮਰਾ।
ਇਹ ਸੂਈ ਹੈ ਗੁਰੀ, ਤੜਕੇ ਸੂਈ ਹੈ ਵੀਰੇ 6 ਵਜੇ, 11:30 ਵਜੇ ਇਹ ਰੁਪਈਆ ਵੀਰੇ।
ਜੇਰ ਇਹਦੀ ਡਨ
ਵੀਡੀਓ ਬਣਾ ਕੇ ਰੱਖੀ ਪਈ ਆ ਅਲੱਗ ਤੋਂ, ਜੇ ਬੰਦੇ ਨੂੰ ਭੇਜ ਦਾਂਗੇ ਆਪਾਂ ਵੀਡੀਓ।
ਗਾਣਿਆਂ 'ਚ ਵੀ ਮਾਰ ਦੇ ਬਾਈ। ਬਾਹ ਠੀਕ ਆ, ਛੱਡ ਦੇ। ਪੈਸੇ ਕਿੰਨੇ ਦੱਸਿਆ ਜੋੜੇ ਦੇ?
ਇਹਦਾ 70 ਆ ਵੀਰੇ, ਉਹਦਾ 62 ਆ, ਜੋੜਾ ਇੱਕ 20 ਦਾ ਦੇ ਦਾਂਗੇ।
1 ਲੱਖ ਤੇ 20 ਦਾ। ਇਹਦੇ ਕੋਲ ਦੁੱਧ ਦੁੱਧ ਕਿੰਨਾ ਦੱਸਿਆ ਇਹਦੇ ਕੋਲ?
ਇੱਕ ਦੇ ਜੋੜਾ ਦੇਵਾਂਗੇ ਵੀਰੇ, ਅੱਡੋ ਅੱਡੀ ਮੁੱਲ ਅਲੱਗ ਅਲੱਗ ਹੋਊ। ਦੁੱਧ ਦੇ ਲਈ ਵੀਰੇ 15 15 ਵਾਲਾ ਕਿਲੋ ਜਮਾ ਤਿਆਰ ਆ। ਥਣ ਦੇਖੀ ਕਿੱਦਾਂ ਦਾ, ਮੈਂ ਕਹਣਾ 10 ਟਾਈਮ ਚ ਪਾ ਦਾਂਗੇ ਵੀਰੇ।
ਡੰਗ ਦੋ ਡੰਗ ਚ ਪਾ ਦਾਂਗੇ। 15 ਹੈਗਾ ਹਾਜ਼ਰ, ਉਹਦਾ ਘਟਾ ਵਾਲਾ ਚਾਹੇ ਕਿਲੋ 2 ਕਿਲੋ।
ਵੱਧ ਹੋਊ ਵੀਰੇ, ਘੱਟ ਨਹੀਂ ਹੈਗਾ। ਕਿਉਂ ਘਟਾ ਲਾ ਵੀਰੇ, ਵੱਧ ਆ ਯਾਰ ਦੁੱਧ ਪਲੱਸ।
15 ਪਲੱਸ। ਨੰਬਰ ਬੋਲ ਜਰਾ
ਨੰਬਰ ਵੀਰੇ 97791 93295, 97791 93295।
ਇੱਕ ਵਾਰੀ ਫਿਰ ਬੋਲ। ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ ਵੀਰੇ,
ਧੰਨਵਾਦ।
ਮਾਰੀ ਮਾੜਾ।